ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕਲਾਸ ਦੇ ਵਿੱਚ, ਤੇ ਕਲਾਸ ਪਿੰਡ 'ਚ ਫਿਰੋਜ਼ਪੁਰ ਦਾ ਹੈਗਾ ਤੇ ਜੱਗੇ ਵੀਰ ਦੇ ਘਰੇ ਇਸ ਟਾਈਮ ਮੌਜੂਦ ਆ। ਦੋ ਜਾਨਵਰ ਬਾਈ ਨੇ ਘਰ ਦੇ ਵਿੱਚ ਨੇ ਆ ਮਿੱਤਰੋ। ਇੱਕ ਤਾਂ ਤੁਹਾਨੂੰ ਬਹੁਤ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਖਾਉਣੀ ਆ। ਬੇਸ਼ੱਕ ਇਹਦੀ ਚਵਾਈ ਤਾਂ ਨਹੀਂ ਹੋਈ ਹੋਈ, ਪਰ ਇਹਨੇ ਦੁੱਧ ਆ ਜਿਹੜਾ ਬਾਈ ਪਿਛਲੇ ਸੂਏ ਇਹਨਾਂ ਦਿਨਾਂ ਦੇ ਵਿੱਚ ਗਰਮੀ ਦੇ ਵਿੱਚ ਹੀ 18 ਕਿਲੋ 600 ਗ੍ਰਾਮ ਜਿਹੜਾ ਰਿਕਾਰਡ ਕਰਵਾਇਆ ਹੋਇਆ। ਅੱਜ ਇਹ ਸੂਣ ਵਾਲੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੱਗੇ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਵੀਰ, ਵਧੀਆ ਜੀ।
ਸਿਹਤਾਂ ਠੀਕ?
ਠੀਕ ਆ, ਵਧੀਆ।
ਓਕੇ ਜਮਾਂ, ਘਰ ਪਰਿਵਾਰ ਠੀਕ ਹੈ।
ਹਾਂਜੀ, ਬਸ ਵਧੀਆ ਵਾਹਿਗੁਰੂ ਦੀ ਕਿਰਪਾ।
ਨਾਮ ਦਾ ਜੱਗੇ ਇੱਕ ਵਾਰੀ ਘਰ ਦਾ ਐਡਰੈਸ ਦੇ ਦਿਓ।
ਪਿੰਡ ਕਲਾਸ ਆਪਣਾ, ਜ਼ਿਲ੍ਹਾ ਫਿਰੋਜ਼ਪੁਰ ਹੈ।
ਠੀਕ ਆ।
ਹਾਂਜੀ,
ਤੇ ਜੱਗੇ ਬਈ ਅੱਜ ਕਿੰਨੇ ਜਾਨਵਰ ਦਿਖਾਉਣੇ ਆਪਾਂ?
ਦੋ ਆਈ, ਇੱਕ ਨੀਲੀ ਦੀ, ਇੱਕ ਮੋਹਰਾ ਗ੍ਰੇਡ 3।
ਦੋਵੇਂ ਘਰ ਦੀਆਂ ਹੀ ਮਈਆਂ ਫਿਰ?
ਹਾਂਜੀ, ਘਰ ਦੀਆਂ ਹੀ ਆਪਣੇ।
ਠੀਕ ਆ। ਵੱਡੀ ਮੈਂਹ ਦੇ ਬਾਰੇ ਕੀ ਡਿਟੇਲ ਆ ਵੀਰੇ?
ਇਹਨੇ ਤੀਜਾ ਸੂਆ ਸੂਣਾ ਬਾਈ ਹੁਣ, ਤੇ ਕੱਲ ਦੇ
ਓਕੇ, ਕੱਲ ਦਿਨ ਪੂਰੇ ਹੋ ਗਿਆ। ਦੁੱਧ ਤੂੰ ਕਿੰਨਾ ਚੋਇਆ
18 ਕਿਲੋ 600 ਗ੍ਰਾਮ ਦੁੱਧ ਚੋਇਆ, ਆਪਾਂ ਕੰਡੇ ਤੇ ਤੋਲਿਆ, ਚੱਕਰ ਦਾ ਕਰਕੇ ਆਪਣੇ ਲਾਈ ਚਵਾਈ ਨਹੀਂ ਹੋਈ।
ਘਰੇ ਤੋਲਿਆ ਕੰਡੇ ਦੇ ਉੱਤੇ? ਠੀਕ ਆ ਬਾਈ, ਠੀਕ ਆ। ਤੇ ਗਰਮੀ ਦੇ ਵਿੱਚ ਇਹਨਾਂ ਦਿਨਾਂ ਦੀ ਸੂਈ ਸੀ ਪਿਛਲੀ?
ਪਾਉਣੀ ਜ਼ਰੂਰ ਸੀ। ਹਾਂਜੀ, ਇਹ ਦਿਨਾਂ ਹੀ ਸੂਈ ਸੀਗੀ।
ਠੀਕ ਆ ਬਾਈ, ਠੀਕ ਆ। ਤੇ ਸੂਆ ਕਿੰਨਵਾਂ ਸੂੰਦੀ ਆ ਬਾਈ?
ਇਹ ਤੀਜਾ ਸੂਆ ਸਹੀ ਸੂੰਦੀ ਹੈ ਬਈ।
ਤੀਜਾ ਸੂਆ ਸੂਈ ਆ ਹੈ। ਜੇ ਕੋਈ ਭਰਾ ਲੈ ਲਵੇ, ਇਹ ਨਾ ਹੋਵੇ 13 14 ਰਹਿ ਜਾਵੇ ਬਾਅਦ ਚ ਅਗਲੇ ਹੈ।
ਨਹੀਂ ਨਹੀਂ, ਇਹ ਨੀ ਗੱਲ ਹੈਗੀ, ਨਹੀਂ ਕਹਿੰਦਾ ਨਹੀਂ 13 14, ਪਰ ਅੱਗੋਂ ਸਾਂਭਣਾ ਪਊਗਾ ਜੀ, ਜਿਵੇਂ ਆਪਾਂ ਸਾਂਭਦੇ ਉਸ ਹਿਸਾਬ ਨਾਲ ਸੰਭਾਲ ਕੇ ਦੇਣਾ ਇਹਨੇ।
ਠੀਕ ਆ ਬਾਈ, ਠੀਕ ਆ। ਹਾਂ, ਸੰਭਾਲ ਤਾਂ ਬਾਈ ਇਦਾਂ ਚੰਗੀ ਮੈਂਹ ਦੀ ਤਾਂ ਕਰਨੀ ਪੈਂਦੀ ਹੈ, ਇਹ ਤਾਂ ਗੱਲ ਹੈ।
ਹਾਂਜੀ,
ਜੱਗੇ ਬਾਈ ਫਿਰ ਜੇ ਸਿਆਲੀ ਦਿਨਾਂ ਦੇ ਸੂਵੇ ਦਾ ਫਿਰ ਤਾਂ 20 ਤੋਂ ਬਾਹਰ ਜਾਊ ਯਾਰ, ਹਨਾ?
ਹਾਂ ਵੀਰੇ, ਜਾਊਗੀ 20 ਤੋਂ ਬਾਹਰ ਫਿਰ ਤਾਂ। ਹਾਂ,
ਤੇ ਜੱਗੇ ਬਾਈ ਹੁਣ ਇਹਦਾ ਮੁੱਲ ਫਿਰ ਕੀ ਤੈਅ ਕਰਨਾ ਆਪਾਂ?
ਮੁੱਲ ਆਪਾਂ 1.45 ਹੈ।
1,45,000 ਰੁਪਇਆ ਮੁੱਲ ਆ, ਤੇ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਹੈਗਾ 18 ਕਿਲੋ 600 ਗ੍ਰਾਮ।
ਹਾਂਜੀ, 600 ਗ੍ਰਾਮ ਦਾ ਜੀ।
ਸੂਆ ਇਹ ਕਿੰਨਵਾਂ ਸੂੰਦੀ ਐ ਐਤਕੀ?
ਤੀਜਾ ਸੂਆ ਜੀ, ਤੀਜਾ ਸੂਆ ਸੂੰਦੀ,
ਤੀਜਾ। ਠੀਕ ਆ ਬਈ। ਕੱਟਾ ਦਿੱਤਾ ਸੀ ਕਿ ਕੱਟੀ ਬਕਰੀ ਵਾਲੀ?
ਕੱਟਾ ਦਿੱਤਾ ਸੀ ਪਿਛਲੇ ਵਾਰੀ।
ਠੀਕ ਆ ਵੀਰੇ, ਕੱਢੀ ਬਾਹਰ ਨੂੰ ਬਈ, ਤੋਰੀਂ ਮਾੜਾ ਇਹਨੂੰ।
ਤੋਰ।
ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ, ਘਰ ਦੀ ਮੈਂਹ ਆ ਜੱਗੇ ਬਾਈ ਦੇ। ਗਰਮੀਆਂ ਦੇ ਵਿੱਚ ਤਪਦੀ ਤਪਸ਼ ਦੇ ਵਿੱਚ ਇਹਨੇ ਦੁੱਧ ਜਿਹੜਾ ਰਿਕਾਰਡ ਕਰਵਾਇਆ ਹੋਇਆ ਮਿੱਤਰੋ 18 ਕਿਲੋ 600 ਗ੍ਰਾਮ। ਤੇ ਹੁਣ ਅੱਗੇ ਮੌਸਮ ਆ ਜਿਹੜਾ ਉਹ ਬਦਲ ਜਾਣਾ, ਮਹੀਨੇ ਦੇ ਨਾਲ 20 ਦਿਨਾਂ ਦਾ ਇਹ ਤਾਂ ਮੈਂਹ ਨੇ 20 ਕਿਲੋ ਦੁੱਧ ਟੋਰਨਾ ਦੇ ਦੇਣਾ ਮਿੱਤਰੋ। ਬਾਡੀ ਬਣਤਰ ਦੀ ਮੈਂਹ ਬੜੀ ਚੰਗੀ ਆ, ਅੰਗਾ ਪੈਰਾਂ ਦੀ ਖੁੱਲੀ ਡੁੱਲੀ ਮੈਂਹ ਕਰਮਾਂ ਵਾਲੀ ਦੇਖ ਸਕਦੇ ਆ ਤੁਸੀਂ। ਸਰੀਰਕ ਬਣਤਰ ਵੱਲੋਂ, ਕੱਦ ਬਾਡੀ ਵੱਲੋਂ, ਮਤਲਬ ਕਿਸੇ ਪਾਸੋਂ ਕਰਮਾਂ ਵਾਲੀ ਨੂੰ ਹੱਥ ਤਰਾ ਹੈ ਨਹੀਂਗਾ। ਵੱਡੀ ਗੱਲ ਇਹ ਆ ਵੀ ਮੈਂਹ ਦੀ ਬਰੀਕੀ ਬਹੁਤ ਚੰਗੀ ਆ। ਕੋਈ ਇਹ ਨਹੀਂ ਗੱਲ ਹੈਗੀ ਵੀ ਮੰਨ ਲਾ ਜੇ ਤੁਸੀਂ ਲੈ ਕੇ ਤਾਂ ਤੁਹਾਡੇ ਕੋਲ ਧੋਖਾ ਹੋ ਜੂ, ਤੁਹਾਡੇ ਕੋਲ ਦੁੱਧ ਜਿਹੜਾ ਉਹ 12 13 ਕਿਲੋ ਰਹਿ ਜਾਊਗਾ, ਨਹੀਂ ਰਹਿੰਦਾ, ਕਿਉਂਕਿ ਬਈ ਇਹਦੀ ਕੁਆਲਿਟੀ ਆ ਜਿਹੜੀ ਇਹਦੀ ਅਡਰ ਦੀ ਬਿਹਤਰੀਨ ਖਾਸ ਮੈਂਹ ਆ। ਤੀਜਾ ਸੂਆ ਸੂੰਦੀ ਆ, ਰਿਕਾਰਡ ਬਹੁਤ ਚੰਗੇ ਦੀ ਆ। 1,45,000 ਰੁਪਈਆ ਇਹਦਾ ਰੇਟ ਆ। ਤੇ ਜੱਗੇ ਬਈ 2 ਨੰਬਰ ਦੀ ਮੈਂਹ ਬੱਲੀ
ਹਾਂਜੀ,
ਇਹਦੀ ਤੀਜਾ ਸੂਆ ਹੈ। ਤੇ ਕਿੰਨੇ ਦਿਨ ਲੈ ਜੂਗੀ ਬਾਈ ਹਜੇ? 15 ਦਿਨ ਲੈ ਜੂਗੀ ਹਜੇ। ਦੁੱਧ ਦਾ ਰਿਕਾਰਡ ਇਹਦਾ ਕੀ ਆ ਬਾਈ?
14-15।
14-15 ਕਿਲੋ ਦਾ ਰਿਕਾਰਡ ਹੈਗਾ।
ਤੇ ਗਰਮੀ।
ਠੀਕ ਆ ਬਾਈ। ਤੇ ਇਹ ਵੀਰੇ ਕਿੰਨਵਾਂ ਸੂਆ ਸੂੰਦੀ ਦੱਸਿਆ ਸੀ? ਇਹਦੇ ਕੋਈ ਸਾਹਣ ਦੇ ਸੀਮਨ ਦਾ ਪਤਾ? ਓਕੇ। ਤੇ ਵੱਡੇ ਬਾਈ ਇਹਦਾ ਰੇਟ ਕੀ ਆਊਗਾ ਬਾਈ?
ਹਾਂਜੀ।
ਕਰਮਾਂ ਵਾਲੀ ਔਰ ਲੇਵਾ ਇਹ ਵੀ ਟਿਕਾਣੇ ਦਾ ਤਿਆਰ ਕਰੂਗੀ, ਕਿਉਂਕਿ ਮੈਂਹ ਦੇ ਵਿੱਚ 15-14 ਕਿਲੋ ਦੀ ਕੁਆਲਿਟੀ ਆ ਬਾਈ ਨੇ ਦੱਸਿਆ, ਕਿਉਂਕਿ ਵੀਰ ਅੱਜ ਘਰੇ ਚੋਂਦਾ ਮੈਂ ਨਾ ਜਿਹੜੀ ਬਾਈ ਉਹਦੀ ਗਾਰੰਟੀ ਇਹ ਦੇ ਦਿੰਦਾ ਹੁੰਦਾ, ਕਿਉਂਕਿ ਮੈਨੂੰ ਇਹਦਾ ਥੋੜਾ ਜਿਹਾ ਇਹ ਪਤਾ ਵਾ ਵੀ ਇਹ ਝੂਠ ਘੱਟ ਮਾਰਦਾ ਵਾ, ਇਹ ਗੱਲ ਦਾ ਵਿਸ਼ਵਾਸ ਵੀ ਹੈਗਾ ਆਪਾਂ ਨੂੰ। ਬਾਕੀ ਤਾਂ ਐਂ ਵੀ ਦੁੱਧ ਸੇਵਾ ਤੇ ਵੀ ਹੁੰਦਾ ਵਾ ਕੁਝ ਹਿੱਸਾ ਬਾਈ। ਔਰ
ਸੀਲ ਸੂਲ ਬਹੁਤ ਜ਼ਿਆਦੀ।
ਤੇ ਜੱਗੇ ਵੀਰੇ ਮੰਨ ਲਾ ਹੁਣ ਜੇ ਕੋਈ ਲੈ ਜਾਵੇ ਭਰਾ, ਥਣ ਥੁਣ ਓਕੇ ਆ ਜਮਾਂ?
ਜਮਾ ਓਕੇ ਆ ਜੀ, ਬਾਕੀ ਆਪਣਾ ਆਪਦੀ ਤਸੱਲੀ ਅਗਲਾ ਕਰਕੇ ਜਾਵੇ, ਠੀਕ ਆ, ਆਪਣੇ ਲੋਕ ਓਕੇ ਆ।
ਬਿਲਕੁਲ ਬਾਈ। ਜੱਗੇ ਵੀਰੇ ਨੰਬਰ ਦਈ ਕਰਾਂ ਦੀ।
95014 ਜੀ 66937।
ਜੀ। ਇੱਕ ਵਾਰੀ ਹੋਰ ਬੋਲ ਦਿਓ।
95014 66937।
ਹਾਂ ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਦੋ ਮੱਝਾਂ ਪਿੰਡ ਕਲਾਸ ਦੇ ਵਿੱਚੋਂ, ਜ਼ਿਲ੍ਹੇ ਫਿਰੋਜ਼ਪੁਰ ਦੇ ਵਿੱਚੋਂ ਦਿਖਾਤੇ ਆ। ਜਿਹੜੀ ਮੱਝ ਪਸੰਦ ਆ ਗੱਲਬਾਤ ਕਰ ਲਿਓ ਜੱਗੇ ਬਾਈ ਦੇ ਨਾਲ।